ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਹਾਂ KS ਤੂੜੀ ਵਾਲੀ ਮਸ਼ੀਨ। ਮਾਡਲ ਹੈ ਜੀ 2015, ਟਾਇਰ 90 ਪੈਸੇ ਪਏ ਹੈ। ਰੇਟ ਮੰਗੇ ਕਿਸਾਨ ਵੀਰ ਨੇ 1,65,000। ਏਰੀਆ ਜੀ ਸ਼ੇਰ ਖਾਨ ਵਾਲਾ, ਫਿਰੋਜ਼ਪੁਰ। ਤੂੜੀ ਵਾਲੀ ਮਸ਼ੀਨ ਵਿਕਾਊ ਹੈ ਜੀ। ਮਾਡਲ 2015 ਹੈ, ਟਾਇਰ 90 ਪੈਸੇ ਪਏ ਹੈ। ਰੇਟ ਮੰਗੇ ਕਿਸਾਨ ਵੀਰ ਨੇ 1,65,000। ਏਰੀਆ ਜੀ ਸ਼ੇਰ ਖਾਨ ਵਾਲਾ, ਫਿਰੋਜ਼ਪੁਰ। ਕਿਸਾਨ ਵੀਰ ਦਾ ਨੰਬਰ ਹੈ ਜੀ 96464 62933, 96464 62933। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਮਸ਼ੀਨ ਖਰੀਦ ਸਕਦੇ ਹੋ ਜੀ। ਦੂਜੇ ਜੀ ਸਵਰਾਜ 855 5 ਸਟਾਰ XM, model ਹੈ ਜੀ 2012, PB 65 number, area ਕਿਸਾਨ ਵੀਰ ਦਾ ਨਾਭਾ। ਟਾਇਰ ਜਮ੍ਹਾਂ ਨਵੇਂ ਪਏ ਹੈ ਜੀ। ਰੇਟ ਮੰਗਿਆ ਕਿਸਾਨ ਵੀਰ ਨੇ 4,50,000 ਡਿਮਾਂਡ ਹੈ ਜੀ। ਸਵਰਾਜ 855 5 ਸਟਾਰ XM, model 2012 ਜੀ, PB 65 number, area ਕਿਸਾਨ ਵੀਰ ਦਾ ਨਾਭਾ। ਟਾਇਰ ਜਮ੍ਹਾਂ ਨਵੇਂ ਪਏ ਹੈ ਜੀ। ਰੇਟ ਮੰਗਿਆ 4,50,000 ਡਿਮਾਂਡ ਹੈ। ਕਿਸਾਨ ਵੀਰ ਦਾ ਨੰਬਰ ਹੈ ਜੀ 9814484957। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਜੀ। ਤੀਜਾ ਜੀ ਹੀਰੋ ਹਾਂਡਾ ਸਪਲੈਂਡਰ ਮੋਟਰਸਾਈਕਲ, ਟਾਇਰ 80 ਪੈਸੇ ਪਏ ਹੈ ਜੀ। ਏਰੀਆ ਸਿਰਸਾ, ਹਰਿਆਣਾ। ਰੇਟ ਮੰਗੇ ਕਿਸਾਨ ਵੀਰ ਨੇ 26,000। ਮਾਡਲ ਹੈ ਜੀ 2009। ਹੀਰੋ ਹਾਂਡਾ ਸਪਲੈਂਡਰ ਮੋਟਰਸਾਈਕਲ ਵਿਕਾਊ ਹੈ ਜੀ। ਮਾਡਲ 2009, ਟਾਇਰ 80 ਪੈਸੇ ਪਏ ਹੈ। ਏਰੀਆ ਜੀ ਸਿਰਸਾ, ਹਰਿਆਣਾ। ਰੇਟ ਮੰਗੇ ਕਿਸਾਨ ਵੀਰ ਨੇ 26,000। ਕਿਸਾਨ ਵੀਰ ਦਾ ਨੰਬਰ ਹੈ ਜੀ 8209895614, 8209895614। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਮੋਟਰਸਾਈਕਲ ਖਰੀਦ ਸਕਦੇ ਹੋ ਜੀ। ਐਡ ਕਰਾਉਣ ਲਈ ਸਾਡਾ WhatsApp number screen 'ਤੇ ਵਾਰ-ਵਾਰ ਸ਼ੋਅ ਹੋ ਰਿਹਾ ਹੈ। ਉਸ ਨੰਬਰ 'ਤੇ 5 ਤੋਂ 7 ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ। ਚੌਥਾ ਜੀ ਸਵਰਾਜ 960 FE, model 2016, tyre 90 ਪੈਸੇ ਪਏ ਹੈ ਜੀ। PB number, ਏਰੀਏ ਪਿੰਡ ਭਿੱਖਿਆਂ ਵਾਲੀ, ਬਠਿੰਡਾ।
94171 64297। ਦੂਜਾ ਨੰਬਰ ਹੈ ਜੀ 7508738168। ਇਸ ਨੰਬਰਾਂ 'ਤੇ ਫੋਨ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਜੀ। ਆਪਣੀ ਕਿਸੇ ਵੀ ਤਰ੍ਹਾਂ ਦੇ ਸੰਦਾਂ ਦੀ ਐਡ ਕਰਵਾਉਣੀ ਹੈ ਤਾਂ ਸਾਡਾ ਨੰਬਰ ਸਕਰੀਨ 'ਤੇ ਬਾਰ-ਬਾਰ ਖੱਟੇ ਅਕਸ਼ਰਾਂ 'ਚ ਵੀਡੀਓ ਦੇ ਜਮ੍ਹਾਂ ਥੱਲੇ ਸ਼ੋਅ ਹੋ ਰਿਹਾ ਜੀ, ਉਸ ਨੰਬਰ 'ਤੇ ਵੀਡੀਓ ਬਣਾ ਕੇ ਭੇਜ ਸਕਦੇ ਹੋ। ਪੰਜਵੇਂ ਜੀ, ਸਿੰਗਲ ਜੈਕ ਵਾਲੀ ਟਰਾਲੀ ਵਿਕਾਊ ਹੈ, ਮਾਡਲ ਹੈ 2014, ਰੇਟ ਮੰਗੇ ਕਿਸਾਨ ਵੀਰ ਨੇ 80,000, ਟਾਇਰ 60 ਪੈਸੇ ਪਏ ਹੈ। ਏਰੀਆ ਜੀ ਅਗਰੋਹਾ। ਸਿੰਗਲ ਜੈਕ ਵਾਲੀ ਟਰਾਲੀ ਵਿਕਾਊ ਹੈ, ਮਾਡਲ 2014, ਰੇਟ 80,000, ਟਾਇਰ 60 ਪੈਸੇ ਪਏ ਹੈ। ਏਰੀਆ ਜੀ ਅਗਰੋਹਾ। ਕਿਸਾਨ ਵੀਰ ਦਾ ਨੰਬਰ ਹੈ 94680 51198, 94680 51198। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਟਰਾਲੀ ਖਰੀਦ ਸਕਦੇ ਹੋ ਜੀ। ਛੇਵੇਂ ਜੀ, ਮੈਸੀ ਟਰੈਟ, ਮਾਡਲ 2012, ਰੇਟ ਮੰਗਿਆ ਕਿਸਾਨ ਵੀਰ ਨੇ 3,05,000। ਏਰੀਆ ਜੀ ਪਠਾਨ ਕਲਾਂ, ਫਤਿਹਾਬਾਦ। ਟਾਇਰ 80 ਪੈਸੇ ਪਏ ਹੈ, ਹਿਸਾਰ ਨੰਬਰ ਹੈ, ਕਾਗਜ਼ ਕੰਪਲੀਟ ਹੈ। ਕਿਸਾਨ ਵੀਰ ਦਾ ਨੰਬਰ ਹੈ ਜੀ 98125 7271, 98125 7271। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਜੀ। ਜੇ ਤੁਸੀਂ ਕਿਸੇ ਵੀ ਸੰਦਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ ਨੰਬਰ WhatsApp number ਹੈ 9870988446। ਉਸ ਨੰਬਰ 'ਤੇ 5 ਤੋਂ 7 ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ। ਟਰੈਟ HMT 30 22, model 2000, rate ਮੰਗਿਆ ਜੀ 1,25,000। ਏਰੀਆ ਜੀ ਅਗਰੋਹਾ, ਹਿਸਾਰ। ਟਾਇਰ 80 ਪੈਸੇ ਪਏ ਹੈ ਜੀ। ਕਿਸਾਨ ਵੀਰ ਦਾ ਨੰਬਰ ਹੈ 94680 51198, 94680 51198। ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਜਿਵੇਂ ਤੁਸੀਂ ਸਾਡੀ ਐਡਾਂ ਦੇ ਵਿੱਚ ਦੇਖਦੇ ਹੋ ਕਿ ਕਿਸਾਨ ਵੀਰ ਦਾ ਫੁੱਲ ਡਿਟੇਲ ਲਿਖੀ ਹੁੰਦੀ, ਜਿਵੇਂ ਟਾਇਰ, ਮਾਡਲ, ਰੇਟ ਸਭ ਕੁਛ ਲਿਖਿਆ ਹੁੰਦਾ, ਉਹਦੇ ਥੱਲੇ ਕਿਸਾਨ ਵੀਰ ਦਾ ਨੰਬਰ ਹੁੰਦਾ, ਤੁਸੀਂ ਉਸ ਨੰਬਰ 'ਤੇ ਫੋਨ ਲਾਇਆ ਕਰੋ ਜੀ। ਸਾਡਾ ਨੰਬਰ ਵੀਡੀਓ ਦੇ ਥੱਲੇ ਖੱਟੇ ਅਕਸ਼ਰ 'ਚ ਜੋ ਸ਼ੋਅ ਹੋ ਰਿਹਾ, ਉਹ ਵੀਡੀਓ ਕਰਾਉਣ ਲਈ ਹੁੰਦਾ ਜੀ। ਧੰਨਵਾਦ।